ਕਿ ਮੈਂ ਕਿਸੇ ਵੀ ਨੌਜਵਾਨ ਨੂੰ, ਪੰਜਾਬ ਦੇ ਨੌਜਵਾਨ ਨੂੰ, ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕੋਈ ਕਿਸੇ ਕੇਸ ਜੇਲ੍ਹ ਜਾਵੇ ਉਹ। ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟ ਜਿਹੜੇ ਨੇ ਉਹਨਾਂ ਹੱਥੋਂ ਲੁੱਟੀ ਜਾਣ। ਮੈਂ ਇੱਕ ਚਾਹੁੰਦਾ ਉਹ ਜਿਹੜਾ ਜਿਹੜੀਆਂ ਨੇ ਉਹ ਖਾਲੀ ਹੋਣ, ਉਹਦੇ ਚੋਂ ਨਿਕਲ ਕੇ ਕੰਮ ਕਰਨ, ਨਾ ਕਿ ਕੋਈ ਗੈਂਗਸਟਰ ਬਣ ਗਿਆ, ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ, ਕੋਈ ਕੁਛ ਕਰੀ ਜਾਂਦਾ। ਇਹ ਚੀਜ਼ਾਂ ਨਹੀਂ ਕਰਨੀਆਂ। ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ। ਮਤਲਬ ਗੁਰੂ ਨਾਨਕ ਸਾਹਿਬ ਨੇ ਕਿਹਾ, ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਨ੍ਹਾਂ ਨੇ ਰਾਜੇ ਜੰਮੇ ਉਹਨਾਂ ਨੂੰ ਤੁਸੀਂ ਕਿਵੇਂ, ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ? ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਆ ਵੀ ਉਹਨਾਂ ਨੂੰ ਕੰਮ ਦੇ ਦਈਏ, ਫਿਰ ਉਹ ਨਹੀਂ ਇੱਧਰ ਉੱਧਰ ਜਾਣਗੇ। ਪੁਲਿਸ ਦੇ ਵਿੱਚ ਭਰਤੀ ਦਾ ਹਰ ਸਾਲ ਅਸੀਂ ਅਨਾਉਂਸ ਕਰਤਾ। ਪਹਿਲਾਂ ਚਾਰ ਸਾਲਾਂ ਬਾਅਦ ਹੁੰਦਾ ਸੀ ਕਿ ਜੇ ਇੰਨੇ ਹਜ਼ਾਰ ਪੁਲਿਸ ਭਰਤੀ ਕਰਨੇ, ਦੱਸਦੇ ਵੀ ਦੋ ਮਹੀਨੇ ਪਹਿਲਾਂ ਹੀ ਸੀ। ਨੌਜਵਾਨ ਮੁੰਡੇ ਕਹਿੰਦੇ ਯਾਰ ਥੋੜਾ ਚਿਰ ਪਹਿਲਾਂ ਦੱਸ ਦਿੰਦੇ ਯਾਰ, ਥੋੜਾ ਜਿਹਾ ਗਰਾਊਂਡ 'ਚ ਜਾ ਕੇ ਐਕਸਰਸਾਈਜ਼ ਕਰ ਲੈਂਦੇ, ਪ੍ਰੈਕਟਿਸ ਕਰ ਲੈਂਦੇ, ਤਿਆਰੀ ਕਰ ਲੈਂਦੇ। ਅਸੀਂ ਹੁਣ ਕੀ ਹੈ, ਸਾਲ ਅਗਲੇ ਤਿੰਨ ਸਾਲ ਦਾ ਬਣਾਤਾ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਊਗੀ, ਮਈ ਜੂਨ 'ਚ ਪੇਪਰ ਹੋਊਗਾ ਲਿਖਤੀ, ਜੁਲਾਈ ਅਗਸਤ 'ਚ ਰਿਜ਼ਲਟ ਆ ਜਾਊਗਾ, ਅਕਤੂਬਰ 'ਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ 'ਚ ਰਿਜ਼ਲਟ ਆ ਜਾਊਗਾ। ਹਰ ਸਾਲ ਦਸੰਬਰ 'ਚ ਬਾਈ ਸੌ ਤੋਂ ਤੇਈ ਸੌ ਹਰ ਵੱਖ-ਵੱਖ ਸੋਲਾਂ ਸੌ ਸਿਪਾਹੀ, ਫਿਰ ਸਬ ਇੰਸਪੈਕਟਰ, ਫਿਰ ਇੰਸਪੈਕਟਰ ਹਰ ਸਾਲ ਭਰਤੀ ਹੋਣਗੇ ਤਾਂ ਕਿ ਬੱਚੇ ਤਿਆਰੀ ਕਰ ਤਿਆਰੀ ਕਰਨ। ਜੇ ਇੱਕ ਅਟੈਂਪਟ ਨਹੀਂ ਆਏ, ਅਗਲੀ ਅਟੈਂਪਟ 'ਚ ਦੇਖ ਲਿਓ। ਤੇ ਗਰਾਊਂਡ 'ਚ ਜਾਓਗੇ, ਸਰੀਰ ਨਾਲ ਪਿਆਰ ਹੋਊਗਾ, ਡਰੱਗ ਤੋਂ ਬਚੋਗੇ, ਇੱਧਰ ਉੱਧਰ ਬੁਰੀ ਸੰਗਤ ਤੋਂ ਬਚੋਗੇ। ਸੋ ਮੇਰਾ ਇਹ ਮਕਸਦ ਹੈ। ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟ ਜਿਹੜੇ ਨੇ ਉਹਨਾਂ ਹੱਥੋਂ ਲੁੱਟੀ ਜਾਣ, ਫਿਰ ਉੱਥੇ ਜਾ ਕੇ ਕਿਹੜਾ ਸੌਖਾ ਜੀ। ਆਪਾਂ ਦੇਖਦੇ ਹਾਂ ਕੈਨੇਡਾ ਦੀਆਂ ਖਬਰਾਂ ਪੜ੍ਹ ਲਓ, ਬੇਰੁਜ਼ਗਾਰੀ ਫੈਲ ਗਈ ਉੱਥੇ, ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜਿਉਣਾ ਦੁੱਭਰ ਹੋਇਆ ਪਿਆ। ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਗਏ। ਮੈਂ ਕਿਸੇ ਵੀ ਨੌਜਵਾਨ ਨੂੰ, ਪੰਜਾਬ ਦੇ ਨੌਜਵਾਨ ਨੂੰ, ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕੋਈ ਕਿਸੇ ਕੇਸ ਜੇਲ੍ਹ ਜਾਵੇ ਉਹ, ਅਨਲੈਸ ਉਹ ਕਾਨੂੰਨ ਨਾ ਤੋੜੇ ਬਸ। ਜਿਹੜਾ ਆਪ ਓਵਰ ਕਰਾਊਡਡ ਹੋਈਆਂ ਪਈਆਂ, ਅਸੀਂ ਤਾਂ ਇਹ ਵੀ ਜਾਰੀ ਕੀਤਾ ਹੈ, ਹੋਮ ਸੈਕਟਰੀ ਸਾਹਿਬ ਬੈਠੇ ਨੇ, ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ, ਨਹੀਂ ਕਦੋਂ ਦੇ ਛੁੱਟ ਜਾਂਦੇ। ਅਸੀਂ ਉਹਨਾਂ ਨੂੰ ਹੁਣ ਵਕੀਲ ਕਰ ਦੇ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ, ਜੇ ਤੇਰੇ ਕੋਲ ਪੈਸੇ ਹੈ ਨਹੀਂ, ਤੈਨੂੰ ਵਕੀਲ ਕਰਕੇ ਦਿੰਨੇ ਆ, ਚੱਲ ਬਾਹਰ ਜਾ ਕੇ ਕੰਮ ਕਰ, ਕੋਈ ਨਹੀਂ, ਚੋ ਮਾੜਾ ਦਿਨ ਸੀ ਕਦੇ ਲੰਘ ਗਿਆ ਉਹ, ਉਹਦਾ ਤੁਸੀਂ ਭੁਗਤ ਵੀ ਲਿਆ, ਚਲੋ ਚਲੇ ਜਾਓ ਬਾਹਰ। ਤਾਂ ਕਿ ਜੇਲ੍ਹਾਂ ਦੇ ਵਿੱਚ ਵੀ ਓਵਰ ਕਰਾਊਡਡ ਹੋਇਆ ਪਿਆ ਕੰਮ। ਸਤਾਈ ਹਜ਼ਾਰ ਦੀ ਕਪੈਸਿਟੀ ਹੈ, ਬੱਤੀ ਤੇਤੀ ਹਜ਼ਾਰ ਹੈ ਜੀ ਇਸ ਵਕਤ ਪੰਜਾਬ ਦੇ ਜਿਹੜਾ। ਮੈਂ ਇੱਕ ਚਾਹੁੰਦਾ ਉਹ ਜਿਹੜਾ ਜਿਹੜੀਆਂ ਨੇ ਉਹ ਖਾਲੀ ਹੋਣ, ਉਹਦੇ ਚੋਂ ਨਿਕਲ ਕੇ ਕੰਮ ਕਰਨ, ਨਾ ਕਿ ਕੋਈ ਗੈਂਗਸਟਰ ਬਣ ਗਿਆ, ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ, ਕੋਈ ਕੁਛ ਕਰੀ ਜਾਂਦਾ। ਇਹ ਚੀਜ਼ਾਂ ਨਹੀਂ ਕਰਨੀਆਂ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ। ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ। ਮਤਲਬ ਗੁਰੂ ਨਾਨਕ ਸਾਹਿਬ ਨੇ ਕਿਹਾ, ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਜਿਨ੍ਹਾਂ ਨੇ ਰਾਜੇ ਜੰਮੇ, ਉਹਨਾਂ ਨੂੰ ਤੁਸੀਂ ਕਿਵੇਂ, ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ ਹੋ? ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ, ਗੁਰੂ ਨਾਨਕ ਸਾਹਿਬ ਨੇ ਲਿਖਿਆ ਉਸ ਵੇਲੇ।